ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਵਰਦਾਨ ਸਿੱਧ ਹੋ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਸਰਕਾਰ ਨੇ ਸਕੂਲ ਆਫ ਐਮੀਨੈਂਸ ਦੇ ਜ਼ਰੀਏ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਦਿੱਤੀ ਹੈ, ਜਿਸ ਦੇ ਸਦਕਾ ਸਰਕਾਰੀ ਸਕੂਲਾਂ ਵਿੱਚ ਦਾਖਲੇ ਦੁੱਗਣੇ ਹੋਏ ਹਨ।
ਸਕੂਲ ਆਫ ਐਮੀਨੈਂਸ, ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ, ਜਿਹੜੇ ਕਿ ਐਮੀਨੈਂਟਲੀ ਪੰਜਾਬ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਲੈਵਲ 'ਤੇ, ਵੱਡੇ ਲੈਵਲ 'ਤੇ ਕੰਮ ਕਰ ਰਹੇ ਨੇ। ਉਹ ਸਟੂਡੈਂਟਸ ਨੂੰ ਬਹੁਤ ਹੀ ਮਿਆਰ ਦੀ ਜਿਹੜੀ ਐਜੂਕੇਸ਼ਨ ਹੈ, ਉਹ ਦਿੱਤੀ ਜਾ ਰਹੀ ਹੈ।
ਸਕੂਲਾਂ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਕਾਰਨ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਰਹੇ ਹਨ।
ਬੱਚੇ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਅਸੀਂ ਇਸ ਸਕੂਲ ਵਿੱਚ ਐਡਮਿਸ਼ਨ ਲਈ ਹੈ, ਕਿਉਂਕਿ ਉਹਨਾਂ ਨੂੰ ਵਿਸ਼ਵਾਸ ਆ ਕਿ ਜਿਹੜਾ ਬੱਚਾ ਆਹ ਸਕੂਲ ਵਿੱਚ ਪੜ੍ਹ ਗਿਆ, ਉਹ ਅੱਗੇ ਜਾ ਕੇ ਜ਼ਰੂਰ ਕਾਮਯਾਬ ਹੋਵੇਗਾ।
ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਚੁੱਕੇ ਹਨ, ਜੋ ਸਿੱਖਿਆ ਕ੍ਰਾਂਤੀ ਵਿੱਚ ਮੋਹਰੀ ਸਾਬਿਤ ਹੋ ਰਹੇ ਹਨ।
ਫੈਲੇ ਵਿੱਦਿਆ ਚਾਨਣ ਹੋਏ। ਅੱਜ ਸਕੂਲ ਆਫ ਐਮੀਨੈਂਸ ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਐਡਵਾਂਸ, ਜੇਈ ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ। ਸੋ ਵਿੱਦਿਆ ਦਾ ਚਾਨਣ ਹੋ ਰਿਹਾ ਹੈ। ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ।
ਇਸ ਸਮੇਂ Sangrur ਨਗਰ ਕੀਰਤਨ ਦੇ ਵਿੱਚ ਤੁਹਾਨੂੰ ਵੱਖਰੀ ਤਸਵੀਰ ਦਿਖਾਉਂਦੇ ਆ। ਪਹਿਲਾਂ ਇਹ ਨਜ਼ਾਰਾ ਤੁਸੀਂ ਦੇਖੋ ਕਿ ਦੂਰ ਤੱਕ ਜਿਹੜਾ ਇੱਕ ਲੰਬਾ ਕਾਫਲਾ ਹੈਗਾ ਉਹ ਨਜ਼ਰ ਆ ਰਿਹਾ। ਤਾਂ ਇੱਥੇ ਹੀ ਵੱਖਰੀ ਤਸਵੀਰ ਹੈ, ਮੁਸਲਮਾਨ ਭਰਾਵਾਂ ਦੇ ਵੱਲੋਂ ਸਰੋਪੇ ਪਾਏ ਗਏ ਨੇ ਤੇ ਮੱਥਾ ਟੇਕਿਆ ਗਿਆ। ਤਾਂ ਕਿਵੇਂ ਦੇਖਦੇ ਹੋਗੇ ਕਿ ਅੱਜ ਵੱਡੇ ਪੱਧਰ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈਗਾ, ਤਾਂ ਕਿੰਨੀ ਕੁ ਸ਼ਰਧਾ ਹੈਗੀ ਇਸ ਸਮੇਂ Sangrur ਦੇ ਵਿੱਚ?
ਬਹੁਤ ਜ਼ਿਆਦਾ ਜੀ, ਜਿਸ ਤਰ੍ਹਾਂ ਕਿ ਸਾਰੇ ਹੀ ਭਾਈਚਾਰੇ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਭਾਈਚਾਰੇ ਦੇ ਵਿੱਚ ਉਤਸ਼ਾਹ ਹੈ। ਜਿਵੇਂ ਹੀ ਸਾਨੂੰ ਵੀ ਪਤਾ ਚੱਲਿਆ ਕਿ Nagar kirtan Sangrur ਦੇ ਵਿੱਚ ਦੀ ਜਾ ਰਿਹਾ, ਤਾਂ ਸਾਡੇ ਮਨ ਦੇ ਵਿੱਚ ਵੀ ਇਹ ਮਤਲਬ ਕਿ ਉਮੀਦ ਹੋਈ ਕਿ ਵੀ ਅਸੀਂ ਵੀ ਕੁਛ ਨਾ ਕੁਛ ਕਰੀਏ, ਤਾਂ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਵੀ ਮਤਲਬ ਕਿ ਇਹਦੇ ਵਿੱਚ ਸਰੋਪੇ ਪਾ ਕੇ ਸਨਮਾਨ ਕੀਤਾ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਵੱਡੇ ਪੱਧਰ ਤੇ ਜਦੋਂ ਲੋਕ ਨੇ ਸ਼ਰਧਾ ਹੈਗੀ, ਨੌਵੇਂ ਗੁਰੂ ਦਾ ਵੱਡਾ ਸਥਾਨ ਹੈਗਾ, ਕਿਉਂਕਿ ਜਿਹੜਾ ਇੱਕ ਦੱਸਿਆ ਜਾਂਦਾ ਕਿ ਹਿੰਦ ਦੀ ਚਾਦਰ ਦਾ ਜਿਹੜਾ ਉਹਨਾਂ ਨੂੰ ਖਿਤਾਬ ਹੈਗਾ ਦੁਨੀਆ ਭਰ ਦੇ ਵਿੱਚ ਇਹ ਦਿੱਤਾ ਗਿਆ ਹੈਗਾ, ਤਾਂ ਕਿਵੇਂ ਦੇਖਦੇ ਹੋ ਸ਼ਹਾਦਤਾਂ ਨੂੰ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਦੇਖੋ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜੇ ਉਹਨਾਂ ਨੇ ਗੁਰੂ ਸਾਹਿਬਾਨਾਂ ਨੇ ਹੱਕ ਸੱਚ ਦੀ ਜਿਹੜੀ ਆਵਾਜ਼ ਉਠਾਈ ਹੈ, ਕਿਉਂਕਿ ਉਹਨਾਂ ਦੀ ਜਿਹੜੀ ਲੜਾਈ ਸੀਗੀ ਕਿਸੇ ਧਰਮ ਦੇ ਵਿਰੁੱਧ ਨਹੀਂ ਸੀਗੀ। ਉਹਨਾਂ ਦੀ ਤਾਂ ਜਿਹੜੀ ਲੜਾਈ ਸੀਗੀ ਹੱਕ ਸੱਚ ਦੀ ਲੜਾਈ ਸੀ, ਔਰ ਉਹਨਾਂ ਨੇ ਜਿਹੜੇ ਅੱਜ ਉਸ ਵੇਲੇ ਕੁਰਬਾਨੀਆਂ ਦੇ ਗਏ ਸਾਢੇ ਤਿੰਨ ਸੌ ਸਾਲ ਪਹਿਲਾਂ, ਜੇ ਉਹਨਾਂ ਨੇ ਸਹੀ ਕੁਰਬਾਨੀਆਂ ਦਿੱਤੀਆਂ ਨੇ ਤਾਂ ਹੀ ਅੱਜ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਨਮਨ ਕਰ ਰਹੇ ਨੇ। ਔਰ ਅਸੀਂ ਸੰਗਰੂਰ ਵਾਸੀ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਜਿਹੜਾ ਇਹ ਇਤਿਹਾਸਿਕ ਜਿਹੜਾ ਨਗਰ ਕੀਰਤਨ ਹੈ ਅੱਜ ਸੰਗਰੂਰ ਦੇ ਵਿੱਚ ਦੀ ਜਾ ਰਿਹਾ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਮੁਸਲਮਾਨ ਭਾਈਚਾਰੇ ਦੇ ਤੌਰ ਤੇ ਤੁਸੀਂ ਅੱਜ ਆਏ ਹੋ, ਕਿਵੇਂ ਦੇਖਦੇ ਹੋ ਕਿ ਜਿਹੜਾ ਇੱਕ ਏਕਤਾ ਦੀ ਮਿਸਾਲ ਹੈ, ਜਿਹੜੀ ਧਰਮ ਦੀ ਏਕਤਾ ਦੀ ਮਿਸਾਲ ਹੈਗੀ, ਉਹ ਤੁਸੀਂ ਦਿੱਤੀ ਹੈਗੀ?
ਹਾਂ, ਦੇਖੋ ਜੀ, ਜਿਸ ਤਰ੍ਹਾਂ ਕਿ ਇੱਕ ਕਹਾਵਤ ਬਣੀ ਹੋਈ ਹੈ ਕਿ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਜੇ ਕਿਸੇ ਨੇ ਉਹ ਦੇਖਣੀ ਹੈ ਤਾਂ ਉਹ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਜਾ ਕੇ ਦੇਖ ਸਕਦਾ ਕਿ ਜਿਸ ਤਰ੍ਹਾਂ ਬਾਕੀ ਸੂਬਿਆਂ ਦੇ ਵਿੱਚ ਕੁਝ ਰਾਜਨੀਤਿਕ ਪਾਰਟੀਆਂ ਆਪਣੀ ਬਿਆਨਬਾਜ਼ੀ ਜਾਤੀਵਾਦ ਦੇ ਉੱਪਰ ਕਰਕੇ ਆਪਸ ਦੇ ਵਿੱਚ ਲੜਾਉਣਾ ਚਾਹੁੰਦੀਆਂ ਨੇ, ਉਹਨਾਂ ਦੇ ਮੂੰਹ ਦੇ ਉੱਪਰ ਇਹ ਕਰਾਰੀ ਚਪੇੜ ਹੈ ਕਿ ਜਿਹੜਾ ਪੰਜਾਬ ਹੈ ਉਹ ਸਾਰੇ ਧਰਮ ਆਪਸ ਦੇ ਵਿੱਚ ਰਲ ਮਿਲ ਕੇ ਇੱਕ ਦੂਜੇ ਦਾ ਤਿਉਹਾਰ ਵੀ ਮਨਾਉਂਦੇ ਨੇ, ਜਾਂ ਕੋਈ ਵੀ ਪ੍ਰੋਗਰਾਮ ਹੈ ਤਾਂ ਜਿਹੜਾ ਸਾਂਝੀ ਵਾਰਤਾ ਦਾ ਇੱਥੋਂ ਸੰਦੇਸ਼ ਜਾਂਦਾ।
ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਮੈਸੇਜ, ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਇੱਕ ਸਾਂਝੀ ਵਾਲਤ ਹੈਗੀ, ਕਦੇ ਵੀ ਨਫ਼ਰਤ ਦੀ ਰਾਜਨੀਤੀ ਦੇ ਵਿੱਚ ਪੰਜਾਬੀ ਵੰਡੇ ਨਜ਼ਰ ਨਹੀਂ ਆਉਂਦੇ, ਕੋਈ ਵੀ ਮੁੱਦਾ ਉੱਥੇ ਵੀ ਸਾਰੇ ਧਰਮ ਇਕੱਠੇ ਹੋ ਜਾਂਦੇ ਨੇ, ਤਾਂ ਇਹੋ ਜਿਹੇ ਧਾਰਮਿਕ ਪ੍ਰੋਗਰਾਮਾਂ ਤੇ ਵੀ ਸਾਰੇ ਇਕੱਠੇ ਦੇਖਣ ਨੂੰ ਮਿਲਦੇ ਨੇਗੇ।
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਜਿਹੜੀ ਇੱਕ ਮਿਸਾਲ ਹੈ ਹਰ ਵਾਰ ਪੰਜਾਬ ਦਿੰਦਾ ਆਉਂਦਾ ਕਿ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਨਫ਼ਰਤ ਦਾ ਬੀਜ ਨਹੀਂ ਬੋ ਸਕਦੇ, ਇੱਥੇ ਸਾਰੀਆਂ ਜਾਤਾਂ ਜਿਹੜੇ ਆਪਸੀ ਧਰਮ ਨੇ ਉਹ ਸਾਰੇ ਇਕੱਠੇ ਰਹਿੰਦੇ ਨੇ ਜੀ।
ਬਿਲਕੁਲ, ਇੱਥੇ ਹਿੰਦੂ ਭਰਾ ਵੀ ਖੜੇ ਨੇ, ਕਿਵੇਂ ਦੇਖਦੇ ਹੋਗੇ ਕਿ ਮੁਸਲਮਾਨ ਭਾਈਚਾਰੇ ਦੇ ਵੱਲੋਂ ਵੀ ਲਗਾਤਾਰ ਮਿਲ ਕੇ ਜਿਹੜਾ ਇਹ ਜਿਹੜਾ ਮੱਥਾ ਟੇਕਿਆ ਗਿਆ ਹੈਗਾ, ਸਰੋਪੇ ਭੇਟ ਕੀਤੇ ਗਏ ਨੇਗੇ?
ਬਿਲਕੁਲ ਜੀ, ਗੁਰੂ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ ਪੰਜਾਬ ਦੇ ਵਿੱਚ, ਕੀ ਹਰ ਇੱਕ ਹਰ ਇੱਕ ਧਰਮ ਦੇ ਨਾਲ ਜੋ ਸੰਬੰਧ ਰੱਖਦੇ ਨੇ ਉਹ ਨਮਨ ਕਰਦੇ ਨੇ, ਮੱਥਾ ਟੇਕਦੇ ਨੇ, ਗੁਰੂ ਦੇ ਲੰਗਰ ਲਾਉਂਦੇ ਨੇ। ਤੁਸੀਂ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਵਿੱਚ ਛੱਡ ਕੇ ਤੁਸੀਂ ਬਾਹਰ ਵੀ ਵਗ ਜਾਓ, ਉੱਥੇ ਵੀ ਇਹ ਜਿਹੜੇ ਕੁਰਬਾਨੀਆਂ ਦੇ ਜਿਹੜੇ ਮਤਲਬ ਪੰਜਾਬ ਦੇ ਵਿੱਚ ਦਿਨ ਚੱਲ ਰਹੇ ਨੇਗੇ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇਗੀਆਂ, ਉਹ ਆਪਸੀ ਭਾਈਚਾਰੇ ਦਾ ਇੱਕ ਇੱਕ ਸੁਨੇਹਾ ਸੀਗਾ। ਉਹ ਅੱਜ ਸਾਡੇ ਪੰਜਾਬ ਦੇ ਵਿੱਚ ਪੱਲਾ ਪੰਜਾਬ ਦੇ ਵਿੱਚ ਹੀ ਕਾਇਮ ਨਹੀਂ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਇਸ ਚੀਜ਼ ਨੂੰ ਬਹੁਤ ਮਨਾਇਆ ਜਾਂਦਾ। ਸਾਡੇ ਹਿੰਦੂ ਭਰਾ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਆਂਗੇ ਜੀ। ਅਸੀਂ ਹਰ ਇੱਕ ਸੁੱਖ ਦੁੱਖ ਦੇ ਵਿੱਚ ਨਾਲ ਖੜਦੇ ਹਾਂ। ਕੋਈ ਵੀ ਆਫਤ ਆ ਜੇ, ਪੰਜਾਬ ਤੇ ਆ ਜੇ, ਚਾਹੇ ਭਾਰਤ ਤੇ ਆ ਜੇ, ਉੱਥੇ ਇਕਜੁੱਟ ਕੇ ਪੰਜਾਬੀ ਮੂਹਰੇ ਹੋ ਕੇ ਖੜਦੇ ਨੇਗੇ। ਉਹ ਇਹ ਨਹੀਂ ਦੇਖਦੇ ਵੀ ਇਹ ਹਿੰਦੂ ਆ ਕਿ ਮੁਸਲਮਾਨ ਆ, ਕੋਈ ਸਿੱਖ ਆ, ਈਸਾਈ ਆ। ਅਸੀਂ ਅਕਸਰ ਦੇਖਦੇ ਹਾਂ ਕਿ ਵੀ ਜਦੋਂ ਜਿਹੜੇ ਜਾਤੀਵਾਦ ਤੇ ਧਰਮ ਦੇ ਨਾਂ ਤੇ ਮਤਲਬ ਰਾਜਨੀਤੀਆਂ ਕਰਦੇ ਨੇ ਜਾਂ ਵਿਰੋਧ ਕਰਦੇ ਨੇ ਜਾਂ ਆਪਸ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਮੇਰਾ ਇੱਕ ਹੀ ਸਵਾਲ ਹੁੰਦਾਗਾ ਕਿ ਜਦੋਂ ਤੁਹਾਡਾ ਕੋਈ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਹੁੰਦਾ, ਉਦੋਂ ਤੁਹਾਨੂੰ ਬਲੱਡ ਦੀ ਲੋੜ ਹੁੰਦੀ, ਉਦੋਂ ਤੁਸੀਂ ਦੇਖਦੇ ਹੋ ਵੀ ਇਹ ਹਿੰਦੂ ਦਾ ਜਾਂ ਮੁਸਲਮਾਨ ਦਾ, ਸਿੱਖ ਦਾ, ਈਸਾਈ ਦਾ? ਉਦੋਂ ਨਹੀਂ ਦੇਖਦੇ, ਕਿਉਂਕਿ ਉਦੋਂ ਜਾਨ ਤੇ ਬਣੀ ਹੁੰਦੀ ਆ। ਸੋ ਇਸ ਕਰਕੇ ਪੰਜਾਬ ਇੱਕ ਇਹੋ ਜਿਹਾ ਮਤਲਬ ਉਹ ਆਪਣਾ ਸਾਡਾ ਸੂਬਾ ਗਾ ਵੀ ਜਿਹੜਾ ਹਰ ਇੱਕ ਧਰਮ ਦੇ ਨਾਲ, ਹਰ ਇੱਕ ਦੇ ਭਾਈਚਾਰੇ ਦੇ ਨਾਲ ਹਿੱਕ ਠੋਕ ਕੇ ਖੜ੍ਹਦਾ ਗਾ। ਔਖਾਂ ਆਉਂਦੀਆਂ ਨੇਗੀਆਂ ਜਦੋਂ ਵੀ ਪੰਜਾਬ ਦੇ ਵਿੱਚ ਕੀ ਭਾਰਤ ਦੇ ਵਿੱਚ ਕਿਤੇ ਵੀ ਔਖ ਆਉਂਦੀ ਹੈਗੀ, ਪੰਜਾਬੀ ਸਾਰਿਆਂ ਨਾਲੋਂ ਮੂਹਰੇ ਹੁੰਦੇ ਨੇਗੇ। ਇਹ ਸਾਡਾ ਭਾਈਚਾਰਾ ਗਾ, ਇਹ ਪਰਮਾਤਮਾ ਦੀ ਉਸ ਵਾਹਿਗੁਰੂ ਦੀ ਕਿਰਪਾ ਗੀ ਵੀ ਅਸੀਂ ਸਾਰੇ ਇਕੱਠੇ ਆਂਗੇ। ਸੋ ਅੱਜ ਗੁਰੂ ਕਾ nagar kirtan ਜਿਹੜਾ ਲੰਘ ਰਿਹਾ ਹੈਗਾ, ਉਹਦੇ ਅਸੀਂ ਦਰਸ਼ਨ ਕੀਤੇ ਨੇ, ਭਾਗਾਂ ਵਾਲੇ ਆਂਗੇ ਅਸੀਂ ਜਿਹਨਾਂ ਦੇ ਸਾਨੂੰ ਦਰਸ਼ਨ ਹੋਏ, ਤੇ ਅਸੀਂ ਆ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਪੰਜਾਬ ਤੇ ਕੀ ਪੂਰੇ ਹਿੰਦੁਸਤਾਨ ਤੇ ਮਾਲਕ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ। ਹੂੰ ਹੂੰ ਬਿਲਕੁਲ, ਧਾਰਮਿਕ ਏਕਤਾ ਦੇ ਪ੍ਰਤੀਕ ਤੇ ਇਨਸਾਨੀਅਤ ਦੇ ਰਾਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਵਰ੍ਹਾ ਗਾ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਤਾਂ ਇਹ ਲਗਾਤਾਰ ਕਾਫਲਾ ਹੈਗਾ ਜਿਹੜਾ ਕਈ ਕਿਲੋਮੀਟਰ ਤੱਕ ਲੰਬਾ ਕਾਫਲਾ ਜਿਹੜਾ ਨਗਰ ਕੀਰਤਨ ਦਾ, ਤਾਂ ਉਹ ਲਗਾਤਾਰ ਸੰਗਰੂਰ ਦੇ ਵਿੱਚੋਂ ਦੀ ਜਿੱਥੋਂ ਦੀ ਗੁਜ਼ਰ ਰਿਹਾ ਹੈਗਾ, ਤਾਂ ਵੱਡੇ ਪੱਧਰ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਮਸਤਕ ਹੁੰਦੀਆਂ ਦਿਖਾਈ ਦੇ ਰਹੀਆਂ ਨੇਗੀਆਂ। ਇਸ ਸਮੇਂ Sangrur ਨਗਰ ਕੀਰਤਨ ਦੇ ਵਿੱਚ ਤੁਹਾਨੂੰ ਵੱਖਰੀ ਤਸਵੀਰ ਦਿਖਾਉਂਦੇ ਆ। ਪਹਿਲਾਂ ਇਹ ਨਜ਼ਾਰਾ ਤੁਸੀਂ ਦੇਖੋ ਕਿ ਦੂਰ ਤੱਕ ਜਿਹੜਾ ਇੱਕ ਲੰਬਾ ਕਾਫਲਾ ਹੈਗਾ ਉਹ ਨਜ਼ਰ ਆ ਰਿਹਾ। ਤਾਂ ਇੱਥੇ ਹੀ ਵੱਖਰੀ ਤਸਵੀਰ ਹੈ, ਮੁਸਲਮਾਨ ਭਰਾਵਾਂ ਦੇ ਵੱਲੋਂ ਸਰੋਪੇ ਪਾਏ ਗਏ ਨੇ ਤੇ ਮੱਥਾ ਟੇਕਿਆ ਗਿਆ। ਤਾਂ ਕਿਵੇਂ ਦੇਖਦੇ ਹੋਗੇ ਕਿ ਅੱਜ ਵੱਡੇ ਪੱਧਰ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਹੈਗਾ, ਤਾਂ ਕਿੰਨੀ ਕੁ ਸ਼ਰਧਾ ਹੈਗੀ ਇਸ ਸਮੇਂ ਸੰਗਰੂਰ ਦੇ ਵਿੱਚ?
ਬਹੁਤ ਜ਼ਿਆਦਾ ਜੀ, ਜਿਸ ਤਰ੍ਹਾਂ ਕਿ ਸਾਰੇ ਹੀ ਭਾਈਚਾਰੇ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਭਾਈਚਾਰੇ ਦੇ ਵਿੱਚ ਉਤਸ਼ਾਹ ਹੈ। ਜਿਵੇਂ ਹੀ ਸਾਨੂੰ ਵੀ ਪਤਾ ਚੱਲਿਆ ਕਿ ਨਗਰ ਕੀਰਤਨ ਸੰਗਰੂਰ ਦੇ ਵਿੱਚ ਦੀ ਜਾ ਰਿਹਾ, ਤਾਂ ਸਾਡੇ ਮਨ ਦੇ ਵਿੱਚ ਵੀ ਇਹ ਮਤਲਬ ਕਿ ਉਮੀਦ ਹੋਈ ਕਿ ਵੀ ਅਸੀਂ ਵੀ ਕੁਛ ਨਾ ਕੁਝ ਕਰੀਏ, ਤਾਂ ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਵੀ ਮਤਲਬ ਕਿ ਇਹਦੇ ਵਿੱਚ ਸਰੋਪੇ ਪਾ ਕੇ ਸਨਮਾਨ ਕੀਤਾ ਜੀ।
ਹੂੰ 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 ਤਾਂ ਕਿਵੇਂ ਦੇਖਦੇ ਹੋ ਕਿ ਵੱਡੇ ਪੱਧਰ ਤੇ ਜਦੋਂ ਲੋਕ ਨੇ ਸ਼ਰਧਾ ਹੈਗੀ, ਨੌਵੇਂ ਗੁਰੂ ਦਾ ਵੱਡਾ ਸਥਾਨ ਹੈਗਾ, ਕਿਉਂਕਿ ਜਿਹੜਾ ਇੱਕ ਦੱਸਿਆ ਜਾਂਦਾ ਕਿ ਹਿੰਦ ਦੀ ਚਾਦਰ ਦਾ ਜਿਹੜਾ ਉਹਨਾਂ ਨੂੰ ਖਿਤਾਬ ਹੈਗਾ ਦੁਨੀਆ ਭਰ ਦੇ ਵਿੱਚ ਇਹ ਦਿੱਤਾ ਗਿਆ ਹੈਗਾ, ਤਾਂ ਕਿਵੇਂ ਦੇਖਦੇ ਹੋ ਸ਼ਹਾਦਤਾਂ ਨੂੰ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਦੇਖੋ ਜਿਹੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜੇ ਉਹਨਾਂ ਨੇ ਗੁਰੂ ਸਾਹਿਬਾਨਾਂ ਨੇ ਹੱਕ ਸੱਚ ਦੀ ਜਿਹੜੀ ਆਵਾਜ਼ ਉਠਾਈ ਹੈ, ਕਿਉਂਕਿ ਉਹਨਾਂ ਦੀ ਜਿਹੜੀ ਲੜਾਈ ਸੀਗੀ ਕਿਸੇ ਧਰਮ ਦੇ ਵਿਰੁੱਧ ਨਹੀਂ ਸੀਗੀ, ਉਹਨਾਂ ਦੀ ਤਾਂ ਜਿਹੜੀ ਲੜਾਈ ਸੀਗੀ ਹੱਕ ਸੱਚ ਦੀ ਲੜਾਈ ਸੀ। ਔਰ ਉਹਨਾਂ ਨੇ ਜਿਹੜੇ ਅੱਜ ਉਸ ਵੇਲੇ ਕੁਰਬਾਨੀਆਂ ਦੇ ਗਏ ਸਾਢੇ ਤਿੰਨ ਸੌ ਸਾਲ ਪਹਿਲਾਂ, ਜੇ ਉਹਨਾਂ ਨੇ ਸਹੀ ਕੁਰਬਾਨੀਆਂ ਦਿੱਤੀਆਂ ਨੇ ਤਾਂ ਹੀ ਅੱਜ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਨਮਨ ਕਰ ਰਹੇ ਨੇ। ਔਰ ਅਸੀਂ ਸੰਗਰੂਰ ਵਾਸੀ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਜਿਹੜਾ ਇਹ ਇਤਿਹਾਸਿਕ ਜਿਹੜਾ ਨਗਰ ਕੀਰਤਨ ਹੈ ਅੱਜ ਸੰਗਰੂਰ ਦੇ ਵਿੱਚ ਦੀ ਜਾ ਰਿਹਾ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਮੁਸਲਮਾਨ ਭਾਈਚਾਰੇ ਦੇ ਤੌਰ ਤੇ ਤੁਸੀਂ ਅੱਜ ਆਏ ਹੋ, ਕਿਵੇਂ ਦੇਖਦੇ ਹੋ ਕਿ ਜਿਹੜਾ ਇੱਕ ਏਕਤਾ ਦੀ ਮਿਸਾਲ ਹੈ, ਜਿਹੜੀ ਧਰਮ ਦੀ ਏਕਤਾ ਦੀ ਮਿਸਾਲ ਹੈਗੀ ਉਹ ਤੁਸੀਂ ਦਿੱਤੀ ਹੈਗੀ?
ਹਾਂ ਦੇਖੋ ਜੀ, ਜਿਸ ਤਰ੍ਹਾਂ ਕਿ ਇੱਕ ਕਹਾਵਤ ਬਣੀ ਹੋਈ ਹੈ ਕਿ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਸ ਦੇ ਵਿੱਚ ਭਾਈ ਭਾਈ, ਜੇ ਕਿਸੇ ਨੇ ਉਹ ਦੇਖਣੀ ਹੈ ਤਾਂ ਉਹ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਜਾ ਕੇ ਦੇਖ ਸਕਦਾ ਕਿ ਜਿਸ ਤਰ੍ਹਾਂ ਬਾਕੀ ਸੂਬਿਆਂ ਦੇ ਵਿੱਚ ਕੁਝ ਰਾਜਨੀਤਿਕ ਪਾਰਟੀਆਂ ਆਪਣੀ ਬਿਆਨਬਾਜ਼ੀ ਜਾਤੀਵਾਦ ਦੇ ਉੱਪਰ ਕਰਕੇ ਆਪਸ ਦੇ ਵਿੱਚ ਲੜਾਉਣਾ ਚਾਹੁੰਦੀਆਂ ਨੇ, ਉਹਨਾਂ ਦੇ ਮੂੰਹ ਦੇ ਉੱਪਰ ਇਹ ਕਰਾਰੀ ਚਪੇੜ ਹੈ ਕਿ ਜਿਹੜਾ ਪੰਜਾਬ ਹੈ ਉਹ ਸਾਰੇ ਧਰਮ ਆਪਸ ਦੇ ਵਿੱਚ ਰਲ ਮਿਲ ਕੇ ਇੱਕ ਦੂਜੇ ਦਾ ਤਿਉਹਾਰ ਵੀ ਮਨਾਉਂਦੇ ਨੇ, ਜਾਂ ਕੋਈ ਵੀ ਪ੍ਰੋਗਰਾਮ ਹੈ ਤਾਂ ਜਿਹੜਾ ਸਾਂਝੀ ਵਾਰਤਾ ਦਾ ਇੱਥੋਂ ਸੰਦੇਸ਼ ਜਾਂਦਾ।
ਲੱਗਦਾ ਕਿ ਪੰਜਾਬ ਦੇ ਵਿੱਚ ਇੱਕ ਮੈਸੇਜ, ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਇੱਕ ਸਾਂਝੀਵਾਲਤਾ ਹੈਗੀ, ਕਦੇ ਵੀ ਨਫ਼ਰਤ ਦੀ ਰਾਜਨੀਤੀ ਦੇ ਵਿੱਚ ਪੰਜਾਬੀ ਵੰਡੇ ਨਜ਼ਰ ਨਹੀਂ ਆਉਂਦੇ। ਕੋਈ ਵੀ ਮੁੱਦਾ ਉੱਥੇ ਵੀ ਸਾਰੇ ਧਰਮ ਇਕੱਠੇ ਹੋ ਜਾਂਦੇ ਨੇ, ਤਾਂ ਇਹੋ ਜਿਹੇ ਧਾਰਮਿਕ ਪ੍ਰੋਗਰਾਮਾਂ ਤੇ ਵੀ ਸਾਰੇ ਇਕੱਠੇ ਦੇਖਣ ਨੂੰ ਮਿਲਦੇ ਨੇਗੇ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਜਿਹੜੀ ਇੱਕ ਮਿਸਾਲ ਹੈ, ਹਰ ਵਾਰ ਪੰਜਾਬ ਦਿੰਦਾ ਆਉਂਦਾ ਕਿ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਨਫ਼ਰਤ ਦਾ ਬੀਜ ਨਹੀਂ ਬੋ ਸਕਦੇ। ਇੱਥੇ ਸਾਰੀਆਂ ਜਾਤਾਂ ਜਿਹੜੇ ਆਪਸੀ ਧਰਮ ਨੇ, ਉਹ ਸਾਰੇ ਇਕੱਠੇ ਰਹਿੰਦੇ ਨੇ ਜੀ।
ਬਿਲਕੁਲ, ਇੱਥੇ ਹਿੰਦੂ ਭਰਾ ਵੀ ਖੜੇ ਨੇ, ਕਿਵੇਂ ਦੇਖਦੇ ਹੋਗੇ ਕਿ ਮੁਸਲਮਾਨ ਭਾਈਚਾਰੇ ਦੇ ਵੱਲੋਂ ਵੀ ਲਗਾਤਾਰ ਮਿਲ ਕੇ ਜਿਹੜਾ ਇਹ ਜਿਹੜਾ ਮੱਥਾ ਟੇਕਿਆ ਗਿਆ ਹੈਗਾ, ਸਰੋਪੇ ਭੇਟ ਕੀਤੇ ਗਏ ਨੇਗੇ?
ਬਿਲਕੁਲ ਜੀ, ਗੁਰੂ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ। ਪੰਜਾਬ ਦੇ ਵਿੱਚ ਕੀ ਹਰ ਇੱਕ ਹਰ ਇੱਕ ਧਰਮ ਦੇ ਨਾਲ ਜੋ ਸੰਬੰਧ ਰੱਖਦੇ ਨੇ, ਉਹ ਨਮਨ ਕਰਦੇ ਨੇ, ਮੱਥਾ ਟੇਕਦੇ ਨੇ, ਗੁਰੂ ਦੇ ਲੰਗਰ ਲਾਉਂਦੇ ਨੇ। ਤੁਸੀਂ ਪੰਜਾਬ ਦੇ ਵਿੱਚ ਕਿਸੇ ਵੀ ਕੋਨੇ ਵਿੱਚ ਛੱਡ ਕੇ ਤੁਸੀਂ ਬਾਹਰ ਵੀ ਵਗ ਜਾਓ, ਉੱਥੇ ਵੀ ਇਹ ਜਿਹੜੇ ਕੁਰਬਾਨੀਆਂ ਦੇ ਜਿਹੜੇ ਮਤਲਬ ਪੰਜਾਬ ਦੇ ਵਿੱਚ ਦਿਨ ਚੱਲ ਰਹੇ ਨੇਗੇ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇਗੀਆਂ, ਉਹ ਆਪਸੀ ਭਾਈਚਾਰੇ ਦਾ ਇੱਕ ਇੱਕ ਸੁਨੇਹਾ ਸੀਗਾ। ਉਹ ਅੱਜ ਸਾਡੇ ਪੰਜਾਬ ਦੇ ਵਿੱਚ ਪੱਲਾ ਪੰਜਾਬ ਦੇ ਵਿੱਚ ਹੀ ਕਾਇਮ ਨਹੀਂ, ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਇਸ ਚੀਜ਼ ਨੂੰ ਬਹੁਤ ਮਨਾਇਆ ਜਾਂਦਾ। ਸਾਡੇ ਹਿੰਦੂ ਭਰਾ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਠੇ ਆਂਗੇ ਜੀ। ਅਸੀਂ ਹਰ ਇੱਕ ਸੁੱਖ ਦੁੱਖ ਦੇ ਵਿੱਚ ਨਾਲ ਖੜ੍ਹਦੇ ਹਾਂ। ਕੋਈ ਵੀ ਆਫਤ ਆ ਜੇ, ਪੰਜਾਬ 'ਤੇ ਆ ਜੇ, ਚਾਹੇ ਭਾਰਤ 'ਤੇ ਆ ਜੇ, ਉੱਥੇ ਇਕਜੁੱਟ ਕੇ ਪੰਜਾਬੀ ਮੂਹਰੇ ਹੋ ਕੇ ਖੜ੍ਹਦੇ ਨੇਗੇ। ਉਹ ਇਹ ਨਹੀਂ ਦੇਖਦੇ ਵੀ ਇਹ ਹਿੰਦੂ ਆ ਕਿ ਮੁਸਲਮਾਨ ਆ, ਕੋਈ ਸਿੱਖ ਆ, ਈਸਾਈ ਆ। ਅਸੀਂ ਅਕਸਰ ਦੇਖਦੇ ਹਾਂ ਕਿ ਵੀ ਜਦੋਂ ਜਿਹੜੇ ਜਾਤੀਵਾਦ ਤੇ ਧਰਮ ਦੇ ਨਾਂ 'ਤੇ ਮਤਲਬ ਰਾਜਨੀਤੀਆਂ ਕਰਦੇ ਨੇ ਜਾਂ ਵਿਰੋਧ ਕਰਦੇ ਨੇ ਜਾਂ ਆਪਸ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਮੇਰਾ ਇੱਕ ਹੀ ਸਵਾਲ ਹੁੰਦਾ ਗਾ ਕਿ ਜਦੋਂ ਤੁਹਾਡਾ ਕੋਈ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਹੁੰਦਾ, ਉਦੋਂ ਤੁਹਾਨੂੰ ਬਲੱਡ ਦੀ ਲੋੜ ਹੁੰਦੀ, ਉਦੋਂ ਤੁਸੀਂ ਦੇਖਦੇ ਹੋ ਵੀ ਇਹ ਹਿੰਦੂ ਦਾ ਜਾਂ ਮੁਸਲਮਾਨ ਦਾ, ਸਿੱਖ ਦਾ, ਈਸਾਈ ਦਾ? ਉਦੋਂ ਨਹੀਂ ਦੇਖਦੇ, ਕਿਉਂਕਿ ਉਦੋਂ ਜਾਨ 'ਤੇ ਬਣੀ ਹੁੰਦੀ ਆ। ਸੋ ਇਸ ਕਰਕੇ ਪੰਜਾਬ ਇੱਕ ਇਹੋ ਜਿਹਾ ਮਤਲਬ ਉਹ ਆਪਣਾ ਸਾਡਾ ਸੂਬਾ ਗਾ ਵੀ ਜਿਹੜਾ ਹਰ ਇੱਕ ਧਰਮ ਦੇ ਨਾਲ, ਹਰ ਇੱਕ ਦੇ ਭਾਈਚਾਰੇ ਦੇ ਨਾਲ ਹਿੱਕ ਠੋਕ ਕੇ ਖੜ੍ਹਦਾ ਗਾ। ਔਖਾਂ ਆਉਂਦੀਆਂ ਨੇਗੀਆਂ ਜਦੋਂ ਵੀ ਪੰਜਾਬ ਦੇ ਵਿੱਚ ਕੀ ਭਾਰਤ ਦੇ ਵਿੱਚ ਕਿਤੇ ਵੀ ਔਖ ਆਉਂਦੀ ਹੈਗੀ, ਪੰਜਾਬੀ ਸਾਰਿਆਂ ਨਾਲੋਂ ਮੂਹਰੇ ਹੁੰਦੇ ਨੇਗੇ। ਇਹ ਸਾਡਾ ਭਾਈਚਾਰਾ ਗਾ, ਇਹ ਪਰਮਾਤਮਾ ਦੀ ਉਸ ਵਾਹਿਗੁਰੂ ਦੀ ਕਿਰਪਾ ਗੀ ਵੀ ਅਸੀਂ ਸਾਰੇ ਇਕੱਠੇ ਆਂਗੇ। ਸੋ ਅੱਜ ਗੁਰੂ ਕਾ nagar kirtan ਜਿਹੜਾ ਲੰਘ ਰਿਹਾ ਹੈਗਾ, ਉਹਦੇ ਅਸੀਂ ਦਰਸ਼ਨ ਕੀਤੇ ਨੇ। ਭਾਗਾਂ ਵਾਲੇ ਆਂਗੇ ਅਸੀਂ ਜਿਹਨਾਂ ਦੇ ਸਾਨੂੰ ਦਰਸ਼ਨ ਹੋਏ, ਤੇ ਅਸੀਂ ਆ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਵੀ ਪੰਜਾਬ ਤੇ ਕੀ ਪੂਰੇ ਹਿੰਦੁਸਤਾਨ ਤੇ ਮਾਲਕ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ। ਹੂੰ ਹੂੰ ਬਿਲਕੁਲ, ਧਾਰਮਿਕ ਏਕਤਾ ਦੇ ਪ੍ਰਤੀਕ ਤੇ ਇਨਸਾਨੀਅਤ ਦੇ ਰਾਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਅੱਜ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਵਰ੍ਹਾ ਗਾ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਤਾਂ ਇਹ ਲਗਾਤਾਰ ਕਾਫਲਾ ਹੈਗਾ ਜਿਹੜਾ ਕਈ ਕਿਲੋਮੀਟਰ ਤੱਕ ਲੰਬਾ ਕਾਫਲਾ ਜਿਹੜਾ ਨਗਰ ਕੀਰਤਨ ਦਾ, ਤਾਂ ਉਹ ਲਗਾਤਾਰ sangrur ਦੇ ਵਿੱਚੋਂ ਦੀ ਜਿੱਥੋਂ ਦੀ ਗੁਜ਼ਰ ਰਿਹਾ ਹੈਗਾ, ਤਾਂ ਵੱਡੇ ਪੱਧਰ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੁੰਦੀਆਂ ਦਿਖਾਈ ਦੇ ਰਹੀਆਂ ਨੇਗੀਆਂ। DainikSavera ਟੀਵੀ ਤੋਂ ਕੁਲਵੀਰ ਸਿੰਘ, sangrur.